ਜਾਣਾ, ਸਕੂਲ ਜਾਣਾ ਹੈ ਵੀ ਆਟੋ ਦੀ ਮੂਹਰਲੀ ਸੀਟ ਤੇ ਬਹਿਣਾ ਹੈ। ਕਦੇ ਸੋਚਿਆ ਨਹੀਂ ਸੀਗਾ ਵੀ ਤੁਸੀਂ ਚੱਕ ਕੇ ਸਾਨੂੰ ਜਹਾਜ਼ਾਂ ਦੀਆਂ ਪਿਛਲੀਆਂ ਸੀਟਾਂ ਤੇ ਨਹੀਂ, ਮੂਹਰਲੀਆਂ ਮਹਿੰਗੀਆਂ ਸੀਟਾਂ ਤੇ ਬਿਠਾਓਗੇ। ਉਹ ਸੱਜਣਾ ਸਲੂਟ ਹੈ, ਸਲਾਮ ਹੈ। ਲਓ ਗੱਲ ਕਰ ਰਹੀ ਹੈ ਮਾ ਖੇਡ ਕਬੱਡੀ ਦੀ। ਆਹ ਨੌਜਵਾਨ ਦਾ ਕਹਿੰਦੇ ਉਹ ਪਿੰਡ ਹੈ ਜਿਹੜੇ ਪਿੰਡ ਨੇ ਕਹਿੰਦੇ ਫਿਰੋਜ਼ ਖਾਨ ਨੂੰ ਜਨਮ ਦਿੱਤਾ। ਇਹ ਕਹਿੰਦੇ ਗੁਰੀ ਧਲੇਰ ਪਿੰਡ ਦਾ ਇੱਕ ਤਕੜਾ ਨੰਬਰ ਜੋੜ ਗਿਆ। ਆਹ ਨੌਜਵਾਨ ਦਾ ਕਹਿੰਦੇ ਮਲਸੀਆਂ ਦੇ ਲਾਗੇ ਇਹਦਾ ਬੱਲ ਦਾ ਪਿੰਡ ਆ। ਵੱਡੇ ਬਾਈ ਚੱਕ ਬਾਈਕ ਉਹ ਬਣਾ ਦੇ ਗੱਲ ਮੁੰਡੇ ਦੀ।
ਬੱਲ ਨੌ ਪਿੰਡ ਹੈ ਮੇਰੇ ਵੀਰੋ, ਜਲੰਧਰ ਜ਼ਿਲ੍ਹੇ ਦੀ ਧਰਤੀ ਹੈ। ਆਓ ਚਾਰ ਜਾਫੀ ਤਿਆਰ ਨੇ ਪਰਲੀ ਕੰਨੀ ਤੇ ਮੱਝੂਕਿਆਂ ਦੇ ਇਲਾਕੇ ਦਾ ਦੀਪਗੜ੍ਹ ਪਿੰਡ ਦਾ ਨੰਨੂ ਲੱਗਿਆ ਹੋਇਆ ਹੈ, ਨਾਲ ਜਗਤਾਰ ਦੁੱਗਾ ਪਿੰਡ ਦਾ। ਪਰ ਆ ਇਹ ਨਵੇਂ ਸ਼ਹਿਰ ਦੇ ਮੱਲਪੁਰ ਅੜਕਾਂ ਵਾਲਾ ਭੁੰਡੀ ਤੇ ਦੂਜੇ ਪਾਸੇ ਮੰਨਾ ਬੱਲ ਨੌ ਦੀ ਧਰਤੀ ਦਾ ਇੱਕ ਲੱਖਾਂ ਦਾ ਅੰਕ ਜੋੜ ਚੁੱਕਿਆ ਹੈ। ਜੋਬਨ ਜੋਬਨ ਤੂਤ ਜੇ ਜੱਫਾ ਲਾ ਗਿਆ ਤੇ ਪੰਜ ਸੌ ਡਾਲਰ ਸੁੱਖੇ ਪੰਜਾਬ ਮੋਟਰ ਵਾਲੇ ਵੱਲੋਂ ਹੋਣਾ ਹੈ। ਜਿਹੜਾ ਬੱਚਾ ਗੁੰਮ ਹੋਇਆ ਸੀ ਉਹਨਾਂ ਦੇ ਮਾਪੇ ਇੱਥੇ ਆ ਗਿਆ ਜੀ, ਮਿਲ ਗਿਆ ਬੱਚਾ? ਬਹੁਤ ਅੱਛਾ, ਬੱਚਾ ਨਹੀਂ ਮਿਲਿਆ। ਮੇਰੀ ਬੇਨਤੀ ਹੈ ਜਿਹੜਾ ਵੀਰ
ਬੱਚੇ, ਮੈਨੂੰ ਲੱਗਦਾ ਕਿ ਕੀ ਆਪਾਂ ਵੀ ਥੋੜਾ ਜਿਹਾ ਗਲਤ ਆ, ਬੱਚਾ ਹੈਗਾ ਘਰ ਦੇ ਗਵਾਚੇ ਉਹਦੇ।
ਹਾਂ।
ਬੱਚਾ ਸਾਡੇ ਕੋਲੇ ਹੈਗਾ, ਉਹਦੇ ਘਰ ਦੇ ਗਵਾਚੇ ਐ।
ਘਰ ਦੇ ਗਵਾਚੇ ਐ, ਘਰ ਦੇ ਵੀ ਲੱਭ ਗਏ ਐ। ਮੇਰੀ ਬੇਨਤੀ ਹੈ, ਕੁਆਂਟਮ ਗਰੁੱਪ ਨੇ ਮੇਰੇ ਵੀਰੋ ਵੱਡੇ ਪੱਧਰ ਤੇ ਸਿੱਖ ਖੇਡਾਂ ਦੇ ਲਈ ਯੋਗਦਾਨ ਪਾਇਆ। ਇੱਕ ਲੱਖ ਡਾਲਰ ਚਾਰ ਜੋਗੇ ਵਾਲਾ ਪਿੰਡ ਨੇ ਪੰਜਾਬ ਦੇ ਵਿੱਚ, ਅਮਰੀਕ ਇੱਕ ਡਗਰੂ ਦੇ ਕੋਲੇ ਵੀ ਪੈਂਦਾ ਹੈ, ਪਰ ਇਹਦਾ ਮੇਰੇ ਵੀਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੋਗੇ ਵਾਲਾ ਪਿੰਡ ਹੈ ਤੇ ਗਗਨ ਨਾਮ ਹੈ। ਪਰ ਆਹ ਤੂਤ ਪਿੰਡ ਦਾ ਮੇਰੇ ਵੀਰੋ ਜੋਬਨ ਤੇ ਦੂਜੇ ਪਾਸੇ ਜੋਗੇ ਵਾਲੀ ਆ ਗਗਨ, ਚੱਲਦਾ ਹੋਇਆ ਮੁਕਾਬਲਾ।
ਆਓ ਸਾਹਮਣੇ ਕਹਿੰਦੇ ਵੱਡੀ ਛੱਤ ਤੇ ਕਹਿੰਦੇ ਬੀ ਵੀ ਸਿੱਟ ਲਿਆ ਮੁੰਡਿਆਂ ਨੇ।
ਸਿਰਾ ਹੈ।
ਇਹ ਸਿਆਣੇ ਐਵੇਂ ਨਹੀਂ ਕਹਿੰਦੇ ਵੀ ਪੱਕੀ ਕੰਧ 'ਚ ਕਿੱਲ ਟਕਾ ਕੇ ਠੋਕਿਆ ਹੋਵੇ ਫਿਰ ਪਛਤਾਉਣ ਦੀ ਲੋੜ ਨਹੀਂ ਪੈਂਦੀ। ਸੁੱਖੇ ਨੇ ਆਖਿਆ ਵੀ ਪੰਜ ਸੌ ਦੇਣਾ ਤੇ ਜੋਬਨ ਨੇ ਝੱਟ ਕਹਿੰਦੇ ਗਿੱਟਾ ਡੀਆਂ ਤੇ ਕਰ ਦਿੱਤਾ। ਫੜਿਆ ਵੀ ਉਹਨੂੰ ਹੈ ਜਿਹਨੂੰ ਘੱਟ ਜੱਫੇ ਲੱਗਦੇ ਆ, ਕਿਉਂਕਿ ਗੱਗੀ ਨੇ ਆਖਿਆ ਮਾਨਾ ਦੇ ਮੁੰਡੇ ਨੇ ਵੀ ਚਾਰ ਜੋਗੇ ਵਾਲੇ ਆ, ਬਾਰਾਂ ਤੇਰਾਂ ਹਜ਼ਾਰ ਜਿਹੜੇ ਪਿੰਡ ਹੋਣਗੇ ਪੰਜਾਬ ਦੇ, ਉਹਨਾਂ ਦੇ ਵਿੱਚ ਕਹਿੰਦੇ ਚਾਰ ਜੋਗੀ ਵਾਲੇ ਆ ਤੇ ਜਿਹੜਾ ਜੋਗੀ ਵਾਲਾ ਕਹਿੰਦੇ ਜ਼ਿਲ੍ਹੇ ਫਿਰੋਜ਼ਪੁਰ ਦਾ ਫਤਿਹਗੜ੍ਹ ਪੰਜ ਤੂਰ ਦੇ ਨੇੜੇ, ਉਸੇ ਜੋਗੇ ਵਾਲੇ ਦਾ ਕਹਿੰਦੇ ਗਗਨ ਫੜ ਲਿਆ ਗੱਗੀ।